ਸਤਿ ਸ੍ਰੀ ਅਕਾਲ ਜੀ। ਅੱਜ ਦਾ ਨਵਾਂ ਰਿਸ਼ਤਾ ਜੱਟ ਸਿੱਖ ਪਰਿਵਾਰ ਵਿੱਚੋਂ ਸਪੇਨ ਤੋਂ PR ਮੁੰਡੇ ਦਾ ਰਿਸ਼ਤਾ ਹੈ। ਰਿਸ਼ਤੇ ਦੀ ਜਾਣਕਾਰੀ ਕਰੋ ਨੋਟ। ਏਰੀਆ ਲੁਧਿਆਣਾ, ਮੁੰਡੇ ਦੀ ਪੜ੍ਹਾਈ ਪਲੱਸ 2 ਪਾਸ, ਡੇਟ ਆਫ ਬਰਥ 1996, ਕੱਦ 5 ਫੁੱਟ 9 ਇੰਚ, ਪਰਿਵਾਰ ਕੋਲੇ ਵਧੀਆ ਪ੍ਰਾਪਰਟੀ, ਭੈਣਾਂ ਦੋ, ਇੱਕ ਮੈਰਿਡ, ਇੱਕ ਯੂਕੇ ਵਿੱਚ ਰਹਿੰਦੇ ਨੇ, ਪਿਤਾ ਖੇਤੀਬਾੜੀ ਦਾ ਕੰਮ ਕਰਦੇ। ਮੁੰਡਾ ਸਪੇਨ ਵਿੱਚ PR ਹੈ, ਆਪਣੇ ਦੋ ਰੈਸਟੋਰੈਂਟ, ਵਧੀਆ ਇਨਕਮ, ਨਸ਼ਾ ਰਹਿਤ ਮੁੰਡਾ, ਵਧੀਆ ਵੈਲ ਸੈਟਲਡ ਫੈਮਿਲੀ ਤੋਂ ਬਿਲੋਂਗ ਕਰਦਾ, ਪਿੰਡ ਦੇ ਵਿੱਚ ਵਧੀਆ ਕੋਠੀ। ਮੁੰਡਾ ਹੁਣ 2 ਮਹੀਨਿਆਂ ਲਈ ਪੰਜਾਬ ਆਇਆ ਹੋਇਆ ਹੈ। ਪਰਿਵਾਰ ਨੂੰ ਕੁੜੀ ਦੀ ਲੋੜ ਆ। ਕੁੜੀ ਜੱਟ ਸਿੱਖ ਪਰਿਵਾਰ ਵਿੱਚੋਂ ਵਧੀਆ ਪੜ੍ਹੀ ਲਿਖੀ ਸੋਹਣੀ ਸੁਨੱਖੀ ਕੁੜੀ ਹੋਵੇ। ਪਰਿਵਾਰ ਦੀ ਮੰਗ ਕੋਈ ਨਹੀਂ। NRI ਤੇ ਪੰਜਾਬ ਦੋਵੇਂ ਲੜਕੀ ਪਰਿਵਾਰ ਸੰਪਰਕ ਕਰ ਸਕਦੇ ਨੇ। ਪਰਿਵਾਰ ਦਾ ਨੰਬਰ ਅਸੀਂ ਸਕਰੀਨ ਤੇ ਦਿੱਤਾ ਹੋਇਆ। ਜਿਨ੍ਹਾਂ ਦੀ ਇਸ ਰਿਸ਼ਤੇ ਨਾਲ ਮੈਚਿੰਗ ਹੁੰਦੀ ਹੈ, ਪਰਿਵਾਰ ਦੇ ਨਾਲ ਸਿੱਧੀ ਫੋਨ ਤੇ ਗੱਲਬਾਤ ਕਰ ਸਕਦੇ ਨੇ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।